ਦੇ ਪਿੱਛੇ ਰੱਖਿਆ ਜਾਂਦਾ। ਕੋਈ ਟਾਈਮ ਸੀ ਜਦੋਂ 22% ਸਿੱਖ ਅਫਸਰ ਸਾਡੇ ਆਰਮੀ 'ਚ ਰੱਖੇ ਜਾਂਦੇ ਸੀ, ਅੱਜ ਉਹ 2% ਰੱਖੇ ਜਾਂਦੇ ਨੇ, ਹਨਾ ਜੀ? ਕਿਹਦੇ ਕਰਕੇ? ਦਸਤਾਰਾਂ ਕਰਕੇ। ਤੇ ਇਹ ਦਸਤਾਰਾਂ ਸਿਰਾਂ ਤੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਤੇ ਮੁਸਾਫਿਰ ਭੁੱਲਿਆ ਤੇਰਾ ਹੋਣਾ ਮੇਲਾ ਨਹੀਂ, ਫੇਰ ਮੁਸਾਫਿਰ ਭੁੱਲਿਆ ਤੇਰਾ ਹੋਣਾ ਮੇਲਾ ਨਹੀਂ। ਮੇਰਿਆ ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ।
9 ਸਾਲ, ਦੇਖ ਲਓ, 9 ਸਾਲ ਦੀ ਉਮਰ ਆ।
ਬਹੁਤ ਵਧੀਆ ਪੱਗ ਬੰਨ੍ਹੀ।
ਇਹ ਉੱਚੇ ਕਿਰਦਾਰਾਂ ਵਾਲੇ ਕੱਦ ਨੇ, ਹਨਾ ਜੀ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਪ੍ਰਮਾਤਮਾ ਇਹਨੂੰ ਬਾਹਲੀ ਚੜ੍ਹਦੀ ਕਲਾ 'ਚ ਰੱਖੇ, ਹਨਾ। ਪੱਗ ਨਾਲ ਪਿਆਰ ਆ ਪੂਰਾ? ਕਿੰਨਾ ਪਿਆਰ? ਬਹੁਤ ਵਧੀਆ।
ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਜਲਾਲ ਜਲਾਲੁਦੀਨ ਸਮਾਣੇ ਵਾਲਾ ਇਸ ਧਰਤੀ ਤੇ 22 ਬਾਰ੍ਹਵੇਂ ਦੇ ਨਵਾਬ ਉਹਨਾਂ ਨੂੰ।
ਲਓ ਜੀ, ਅਰਪਨ ਹੁਣਾਂ ਦੇ ਪਹੁੰਚ ਗਏ ਆਪਣੇ ਫ਼ਤਹਿਗੜ੍ਹ ਸਾਹਿਬ। ਅੱਜ ਦਸਤਾਰ ਮੁਕਾਬਲਾ ਕਰਾਇਆ ਭਰਾ ਹੁਣਾਂ ਨੇ। ਅਰਪਨ ਸਾਡਾ ਪੂਰਾ ਘੈਂਟ ਭਰਾ ਜੀ, ਹਨਾ ਸੰਤੇ?
ਹਾਂਜੀ, ਪੂਰਾ।
ਤੇ ਇੱਕ ਤਾਂ ਯਾਰ ਉਹ ਗਰਮੀ ਬਾਹਲੀ ਆ, ਤੁਹਾਨੂੰ ਪਤਾ ਹਨਾ, ਤੇ ਉਹਦੇ ਕਰਕੇ ਬਾਹਲੀ ਟੌਰ ਟੂਰ ਜਿਹੀ ਤਾਂ ਕੱਢਣ ਨੂੰ ਜੀ ਨਹੀਂ ਕਰਦਾ। ਤੇ ਬਾਕੀ ਇੱਥੇ ਸੋਭਾ ਸਤਾਰਾ ਸਿੰਘ ਜੀ ਵੀ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਮਿਲਾਉਂਦੇ ਆ ਤੁਹਾਨੂੰ ਤੇ ਨਾਲੇ ਸੁਣਾਉਂਦੇ ਆ। ਬਾਈ ਹੁਣੀ ਪੂਰੇ ਘੈਂਟ, ਤੁਹਾਨੂੰ ਪਤਾ ਹਨਾ ਜੀ। ਲਓ ਜੀ, ਸੰਧੂ ਪਹੁੰਚ ਗਿਆ ਯਾਰ ਸਾਡਾ।
ਹਾਂਜੀ, ਲੱਤ ਦੀ ਕਰੀਜ ਨਹੀਂ ਬੋਲਣੀ।
ਹਾਏ ਹਾਏ, ਇਹ ਤਾਂ ਕਰੀਜਾਂ ਹੀ ਰਹਿਣੀਆਂ ਨੇ ਸੰਧੂ ਦਾ ਜਿੰਨਾ ਚਿਰ ਸੋਹੀ ਰਹੂਗਾ। ਆ ਜਾ ਮਿਲੀਏ।
ਹੋਰ ਸੰਧੂ ਸਾਹਿਬ?
ਘੈਂਟ ਦਾ।
ਠੀਕ ਹੋ? ਬਹੁਤ ਵਧੀਆ।
ਤੈਨੂੰ ਵੀ ਸਮਾਉਣਾ ਉਰੇ ਆਪਣੇ ਭਰਾ ਨੇ ਰਾਇਲ ਸੂਟ ਵਾਲੇ। ਵਧੀਆ ਘੈਂਟ ਆ ਨਾ, ਹੁਣੇ ਸਮਾ ਜਦੇ ਪਾ ਲਿਆ, ਉੱਥੇ ਹੀ ਦੂਏ ਲਾਹ ਤੇ।
ਹਜੇ ਹੁਣੇ ਪਾ ਕੇ ਹੀ ਆਏ ਆ।
ਇਹ ਗਵਾਰੇ ਵਾਲਾ। ਚਲੋ ਭਾਈ, ਆ ਜਾਓ। ਆ ਜਾਓ ਸੰਧੂ ਸਾਹਿਬ, ਚੱਲੀਏ। ਅਰਪਨ ਨੂੰ ਕੋਈ ਕਹਿ ਦੇ ਮਾੜਾ।
ਫੋਨ ਕਰੀਂ ਸੰਧੂ ਸਾਹਿਬ।
ਅਰਪਨ ਨੂੰ ਕਰੀਂ ਫੋਨ। ਹੱਥ ਕੱਢੀ ਚੱਲੀਂ, ਥੱਲੇ ਜੇ ਕਰ ਲਿਆ ਕਰ ਨੀਵਾਂ ਜਿਹਾ। ਇੱਥੇ ਤਾਂ ਤੂੰ ਕੈਮਰਾ ਉਹ ਲੱਗਦਾ, ਪਤਾ ਕੀ ਕਰਿਆ ਕਰਦੇ, ਗੱਲ ਸੁਣ। ਤੁਰੀ ਦੇਖੀ, ਆਏਂ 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 ਰੱਖਿਆ ਕਰ, ਜਮਾਂ ਨਾਲ ਲਾ ਕੇ, ਠੀਕ ਆ?
ਐਂ ਹੀ ਪਾਉਣਾ।
ਹਾਂ।
ਹਾਂਜੀ, ਪਹੁੰਚ ਗਏ।
ਉਹ ਵਧੀਆ ਵਧੀਆ ਆ ਨਾ ਉੱਪਰ ਆਉਂਦਾ।
मैं तो गूंगा था, जे गुफ्तगू सिखाई है आपने, अब बोलूंगा तो बातों में असर भी देना। ਗੁਰੂ ਕਿਰਪਾ ਕਰਨ। ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਸੂਰਮਿਆਂ ਦੀ ਧਰਤੀ ਹੈ। ਉਹਨਾਂ ਕਿਹਾ ਸੀ ਨਾ, हम जान देकर औरों की जान बचा चले, सिंहों की सल्तनत का हम पौधा लगा चले। ਵਜ਼ੀਰ ਖਾਨ ਕਹਿੰਦਾ, ਤੁਸੀਂ ਤੇ ਖਤਮ ਹੋ ਚੱਲੇ ਹੋ, ਰਾਜ ਕੌਣ ਕਰੇਗਾ? ਉਹਨਾਂ ਨੇ ਕਿਹਾ, गद्दी तो तख्त अब कौन पाएगी? वजीद खां दुनिया से जालमों का नामो निशान मिटाएगी। ਇਹ ਉਹ ਧਰਤੀ ਹੈ, ਇਹ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖੜ ਜਾਓ ਇੱਕ ਵਾਰੀ, ਸਾਰੇ ਖੜ ਜਾਓ। ਆ ਮਾਈਕ ਚੱਕਿਓ ਕੋਈ, ਮਾਈਕ। ਆ ਮਾਈਕ ਕਰਿਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਬਾਬਾ ਜੀ ਨੇ ਪ੍ਰਚਾਰ ਕਰਿਆ, ਹਨਾ ਜੀ, ਤੇ ਬਹੁਤ ਬਹੁਤ ਧੰਨਵਾਦ ਸਾਡੇ ਸੂਬਾ ਸਿੰਘ ਸਤਾਰਾ ਜੀ, ਬਾਬਾ ਜੀ, ਬਹੁਤ ਦਿਲੋਂ ਪਿਆਰ ਸਤਿਕਾਰ ਆ ਵੀਰ ਨਾਲ, ਤੇ ਪ੍ਰਮਾਤਮਾ ਸਾਰੇ ਵੀਰਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਹਨਾ ਜੀ। ਇੰਨੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਬੰਨ੍ਹੀ ਬੈਠੇ ਨੇ, ਹਨਾ ਜੀ, ਸਿਰਾਂ ਦੇ ਉੱਤੇ। ਜਿਵੇਂ ਆਪਣਾ ਭਰਾ ਸੱਬਰਾ ਕਹਿੰਦਾ ਹੁੰਦਾ, ਉਹ ਕਹਿੰਦਾ ਵੀ ਸਾਡੀਆਂ ਦਸਤਾਰਾਂ ਰੜਕਦੀਆਂ ਨੇ ਇਹਨਾਂ ਨੂੰ। ਸੀ ਜਦੋਂ 22% ਸਿੱਖ ਅਫਸਰ ਸਾਡੇ ਆਰਮੀ 'ਚ ਰੱਖੇ ਜਾਂਦੇ ਸੀ, ਅੱਜ ਉਹ 2% ਰੱਖੇ ਜਾਂਦੇ ਨੇ, ਹਨਾ ਜੀ। ਕਿਹਦੇ ਕਰਕੇ? ਦਸਤਾਰਾਂ ਕਰਕੇ। ਤੇ ਇਹ ਦਸਤਾਰਾਂ ਸਿਰਾਂ ਤੇ ਕੱਲੇ ਕੱਲੇ ਲੜ 'ਚ ਲੱਖਾਂ ਲੱਖਾਂ ਸ਼ਹੀਦੀ ਲੱਗੀ ਆ, ਬੜੇ ਲਹੂ ਤੋਂ ਬਾਅਦ ਮਿਲੀਆਂ ਦਸਤਾਰਾਂ ਨੇ ਸਾਨੂੰ, ਪਰ ਇਹ ਫੇਰ ਵੀ ਰੜਕੀ ਜਾ ਰਹੀਆਂ ਨੇ। ਤੇ ਅਕਸਰ ਜਦੋਂ ਵੀ ਕੋਈ ਵੀ ਦੁਨੀਆ ਦੀ ਕੋਈ ਜਿੱਡੀ ਮਰਜ਼ੀ ਵਰਲਡ ਵਾਰ ਦੀ ਜੰਗ 'ਚ ਵੀ ਇਹਨਾਂ ਦਸਤਾਰਾਂ ਤੋਂ ਡਰਦੇ ਸੀ। ਜਿਹੜੇ ਪਾਸੇ ਦਸਤਾਰਾਂ ਸੀ, ਬ੍ਰਿਟਿਸ਼ ਕੰਨੀ ਸੀ, ਚਾਹੇ ਜਰਮਨ ਦੂਜੇ ਹਿਟਲਰ ਹੁਣਾਂ ਕੰਨੀ ਸੀ। ਇੱਕ ਸਾਡੇ ਜਨਰਲ ਹੋਏ ਨੇ ਮਨਮੋਹਨ ਸਿੰਘ, ਬਹੁਤ ਤਗੜੇ ਜਨਰਲ ਸੀਗੇ, ਹਿਟਲਰ ਦੀ ਸੈਨਾ 'ਚ ਸੀ, ਤੇ ਹਿਟਲਰ ਉਹਨਾਂ ਤੇ ਸਭ ਤੋਂ ਵੱਧ ਮਾਣ ਕਰਦਾ ਹੁੰਦਾ ਸੀ। ਤੇ ਤਾਂ ਕਰਕੇ ਵੀ ਦਸਤਾਰਾਂ ਰੜਕਦੀਆਂ ਨੇ ਸਰਕਾਰਾਂ ਨੂੰ, ਤੇ ਤਾਂ ਕਰਕੇ ਵਧੀਆ ਜਿੰਨੀਆਂ ਵੱਧ ਤੋਂ ਵੱਧ ਸਿਰਾਂ ਤੇ ਸਜਣਗੀਆਂ, ਉਨੇ ਅਸੀਂ ਤਕੜੇ ਹੋਵਾਂਗੇ, ਕਿਉਂਕਿ ਜਿਹੜੀਆਂ ਕੌਮਾਂ ਵਜੂਦ ਭੁੱਲ ਜਾਂਦੀਆਂ ਨੇ, ਉਹ ਰੁਲ ਜਾਂਦੀਆਂ ਨੇ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣੇ ਲੱਗਦੇ ਹੋ ਵੀਰ, ਆਉਣੇ ਵਾਲੀ ਫੁੱਲਾਂ ਦੀ ਪਨੀਰੀ ਹੋ ਤੁਸੀਂ। ਤੇ ਅਰਪਨ ਹੁਣਾਂ ਨੇ ਤੇ ਸਾਰੇ ਫਤਿਹਗੜ੍ਹ ਵਾਲਿਆਂ ਨੇ ਬਹੁਤ ਸੋਹਣਾ ਪ੍ਰੋਗਰਾਮ ਕਰਾਇਆ। ਸੰਧੂ ਹੁਣੀ, ਸਰਬੰਸ ਹੁਣੀ, ਜਿੰਨੇ ਵੀ ਸਾਰੇ ਵੀਰ ਇੱਥੇ ਪਹੁੰਚੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਗੁਗਨੀ ਜੀ ਖੜੇ ਨੇ, ਤੇ ਬਾਕੀ ਗੁਗਨੀ ਵੀਰ ਨੇ ਕਿਹਾ ਸੀ ਵੀ ਜੇ ਕਿਸੇ ਨੂੰ ਵੀ ਪੰਜਾਬ 'ਚ ਬਲੱਡ ਦੀ ਲੋੜ ਹੋਵੇ, ਹਨਾ ਵੀਰੇ, ਆ ਬੋਲ ਹੀ ਦਿਓ ਤੁਸੀਂ, ਕੀ ਕਹਿਣਾ ਸੀ ਤੁਸੀਂ? ਬਾਈ ਦਾ ਮੈਂ ਨੰਬਰ ਲਾ ਦੂੰਗਾ, ਤੇ ਬਾਈ ਕਹਿੰਦਾ ਕਿਤੇ ਵੀ ਬਲੱਡ ਦੀ ਲੋੜ ਆ ਤਾਂ ਤੁਸੀਂ ਉਹ ਕਰ ਸਕਦੇ ਹੋ। ਤੇ ਅਰਪਣ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਸਿੰਘ ਸੋਹੀ ਵੀਰ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸੋ ਜਿੰਨੇ ਵੀ ਬੱਚਿਆਂ ਨੇ ਦਸਤਾਰਾਂ ਸਜਾਈਆਂ ਨੇ, ਕਿਸੇ ਨੇ ਵੀ ਨਹੀਂ ਜਾਣਾ, ਬਸ ਹੁਣ ਸਿਰਫ 5 ਜਾਂ 7 ਮਿੰਟ ਦਾ ਸਮਾਂ ਹੋਰ ਦੇ ਦਿਓ।
ਇੱਧਰੋਂ ਕੋਈ ਚੱਕ ਵੀ ਨਾ ਲਵੇ ਪਿੱਛੋਂ। ਇਹਦੇ ਵਿੱਚ ਉਹ ਸੱਤ ਇਹਨਾਂ ਦੇ ਵਿੱਚ ਦੀ ਲੰਘੂ, ਖੜਾ ਕੇ ਉਹਨੂੰ ਕਹਿ ਖੜੀ, ਵਿੱਚ ਦੀ ਲੰਘ ਜੀ।
ਹਾਂ,
ਹਾਂ,
ਮਹੀਨਾ ਹੋ ਗਿਆ।
ਆ ਛਬੀਲ ਨੂੰ ਮਹੀਨੇ ਦੀ ਚੱਲ ਰਹੀ।
ਜਰਾ ਕਰਵਾ ਕੇ ਦੇਖ ਜਰਾ,
ਅੱਛਾ ਜੀ,
ਬੱਕਰੀ ਦੋਨੇ ਰਲ ਕੇ ਹੁਣ ਇੱਕ ਘਾਸ ਤੇ ਪਾਣੀ ਪੀਵਣਗੇ।
ਲੱਗ ਗਿਆ ਝੋਨਾ।
ਥੋੜੀ ਮਾਰ ਕੇ ਮੱਥੇ ਵਿੱਚ ਰਹਿਣੀ ਨਹੀਂ ਹਿੰਮਤ ਡੇਰੇ ਦੀ। ਤੜਕੇ ਦਾ ਕੁੱਕੜ ਬੋਲ ਪਿਆ, ਬੋਲਿਆ ਕਹਿੰਦਾ ਜੱਟ ਦਾ
ਆ ਜਾਓ, ਆ ਜਾਓ, ਆ ਜਾਓ।
ਦੁਬਾਰਾ ਕਿੱਧਰ ਗਿਆ?
ਸਵੇਰਾ ਦੀ
ਬੂਟ ਲਾਉਣੇ ਪੈਣਗੇ।
ਵਾਲਾ ਹਾਂ ਕੋਮਲ ਦੱਸ ਦਿਓ ਦੁਨੀਆ ਨੂੰ, ਆਈ ਹੈ ਮੌਤ ਹਨੇਰੇ ਦੀ, ਹਨੇਰੇ ਦੀ ਮੌਤ ਹੋਣ ਵਾਲੀ ਹੈ, ਸੱਚ ਦਾ ਪ੍ਰਕਾਸ਼ ਹੋਣ ਵਾਲਾ। ਸਤਿਗੁਰੂ ਮਹਾਰਾਜ ਜੀ ਨੇ ਪੰਜਾਬ ਦੀ ਧਰਤੀ ਦੇ ਹਾਲਾਤਾਂ ਤੋਂ ਬਾਬਾ ਬੰਦਾ ਸਿੰਘ ਬਹਾਦਰ ਬਣਨ ਤੋਂ ਪਹਿਲਾਂ ਮਾਧੋ ਦਾਸ ਨੂੰ ਜਾਣੂ ਕਰਵਾਇਆ। ਸਾਹਿਬਜ਼ਾਦਿਆਂ ਦੀਆਂ ਸ਼ਹੀਦੀ ਵਾਰਤਾ ਬਾਰੇ ਸੁਣ ਕੇ ਮਾਧੋ ਦਾਸ ਦੀਆਂ ਅੱਖਾਂ ਦੇ ਵਿੱਚ ਖੂਨ ਆ ਗਿਆ। ਆਖਿਆ, ਮਹਾਰਾਜ, ਇਸ ਬਰਦੇ ਨੂੰ ਜਿੱਥੇ ਮਰਜ਼ੀ ਵੇਚੋ, ਮੈਂ ਤੁਹਾਡਾ ਹੀ ਬੰਦਾ ਹਾਂ।
ਸੰਤ ਕਿੱਧਰ ਆ? ਪਿਛਲੇ ਪਾਸੇ
ਹੈ ਰੋਪੜੋਂ ਉਰੇ ਸਿੰਘ ਵੀ ਇੱਕ ਸ਼ਹਿਰ ਵਸੇ ਸਰਹੰਦ, ਓਏ ਉੱਥੇ ਉਸਰੀ ਤੇਰਾ ਪੌ ਨੂੰ ਇੱਕ ਖੂਨਣ ਭੈੜੀ ਕੰਧ, ਉੱਥੇ ਨੀਹਾਂ ਦੇ ਵਿੱਚ ਚਿਣਨ ਦੇ ਛੋਟੇ ਛੋਟੇ ਦੋ ਫਰਜ਼ੰਦ, ਵਿੱਚ ਗੰਗਾ ਤੇ ਗੰਗੂ ਡੁੱਬਿਆ, ਨਾਲੇ ਝੂਠਾ ਸੁੱਕਾ ਨੰਦ, ਨਾਲੇ
ਬਹੁਤ ਵਧੀਆ
ਐਨ ਵਧੀਆ ਠੀਕ ਆ।
ਮੀਰਾ ਕਾਜੀ ਸੋਭਣੇ, ਲੜੀ ਮਾਰ ਤੇ ਮੀਣੇ ਮਸੰਦ।
ਪਹਿਲੀ ਵਾਰ ਕੀ ਹੋ ਗਿਆ ਸੀ?
ਆਹ ਸ਼ਕਤੀ ਲੈ ਕੇ ਪੰਛੀਆਂ ਚਾਰ ਪੈਜਾਂ ਪੰਜਾਬ ਦੇ ਪਾਤਾ।
ਪਿਛਲੀ ਵਾਰ ਇੱਧਰ ਕਰਾਤਾ, ਹੁਣ ਇਸ ਵਾਰ ਖੁੱਲੀ ਜਗ੍ਹਾ ਚ ਕਰਾਇਆ। ਠੀਕ ਆ, ਬਸ ਤੁਸੀਂ ਬੈਠੋ, ਆ ਗਏ ਸੀ।
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ,
ਆਜੋ ਆਜੋ ਆਜੋ।
ਬਸ ਤੂੰ ਕੀ ਕਰਨਾ?
ਭਾਈ ਸਾਹਿਬ ਭਾਈ ਦਇਆ ਸਿੰਘ ਨੇ ਕਿਹਾ, ਉੱਥੇ ਅੰਮ੍ਰਿਤ ਤਿਆਰ ਕੀਤਾ ਜਾਵੇ।
ਮੈਂ ਮਾੜੇ ਸਰਟੀਫਿਕੇਟ ਦੇ ਦੇਣੇ ਜਵਾਕਾਂ ਨੂੰ। ਆਜੋ ਫਿਰ ਨਾਲੇ ਆਜੋ ਤੁਸੀਂ ਵੀ।
ਅੰਮ੍ਰਿਤ ਤਿਆਰ ਕੀਤਾ ਗਿਆ,
ਉਧਰ ਦੇਣੇ ਨੇ।
ਉਹ ਤਿੰਨ ਚਾਰ ਨੂੰ ਦੇਣੇ ਆ।
ਨਾਲ ਬੰਦਾ ਸਿੰਘ ਰੱਖਿਆ ਗਿਆ, ਬਾਜ ਸਿੰਘ,
ਮੈਂ ਕਹਿੰਦਾ ਤੂੰ ਇਹਨਾਂ ਨੂੰ ਉੱਥੇ ਬਿਠਾ।
ਉਹ ਕੋਈ ਨੀ, ਸਰਟੀਫਿਕੇਟ
ਮੈਨੂੰ
ਬਾਜ ਸਿੰਘ, ਰਣ
ਦਿੰਦੇ ਆ ਭਾਈ। ਨਹੀਂ ਆ
ਚਲੋ ਉੱਥੇ ਬੈਠਾ। ਹਜੇ
ਸਿੰਘ,
2 ਮਿੰਟ ਬੈਠਾ।
ਬਹੁਤ ਨੂੰ ਦੇਣਾ, 110 ਬੰਦਿਆਂ ਨੂੰ ਸਰਟੀਫਿਕੇਟ ਦੇਣਾ।
ਬਲੋਚ ਸਿੰਘ, ਕਾਹਨ ਸਿੰਘ, ਦੇਵਾ ਸਿੰਘ ਔਰ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਕੇਸਰੀ ਨਿਸ਼ਾਨ ਤੇ ਨਗਾਰਾ ਦਿੱਤਾ, 25 ਸਿੱਖਾਂ ਦਾ ਜਥੇਦਾਰ ਬਣਾਇਆ।
ਨਹੀਂ ਤਾਂ ਬੈਠਣਾ ਕਿੱਥੇ ਅੱਜ ਭਾਈ? ਓਏ ਆ ਜਾ, ਉੱਥੇ ਅਸੀਂ ਕੀ ਬੈਠਾਂਗੇ, ਤੇਰੇ ਲਈ ਵੀ ਖੜਦੇ ਆ। ਆ ਜਾਓ, ਆ ਜਾਓ।
ਅੰਮ੍ਰਿਤ ਦੀ ਸ਼ਕਤੀ ਇਹੀ ਹੈ। ਅੰਮ੍ਰਿਤ ਕੇਸਰੀ ਕਰੇ ਵਡਿਆਈ ਕਿਹੜਾ, ਪੱਤੀ ਜਾਵੇ ਨਾ ਲੱਖ ਜਵਾਨ ਕੋਲੋਂ, ਖੂਨ ਦਾ ਕਹਿ ਦੀਆਂ ਥਾਂ ਸਾਨੂੰ ਕਰੋ ਫਿਰ ਬਾਣੀ
ਮਾਤਾ ਖੂਨ ਦੇ ਆ ਬੂਟ ਕੱਢ ਲਈਏ।
ਆ ਬੂਟੇ ਚੱਕ ਕੇ ਲਿਆ ਪੰਜ ਸੱਤ।
ਕੱਢੇ।
ਹਾਂਜੀ।
ਸਾਧ ਸੰਗਤ ਜੀ, ਅੱਜ ਇੱਕ ਹੋਰ ਬਹੁਤ ਵੱਡੀ ਗੱਲ ਹੈ, ਅੱਜ ਮੀਰੀ ਪੀਰੀ ਦਿਵਸ।
ਆਹ ਦੇਖੋ ਜੀ, ਵਧੀਆ ਅਰਪਨ ਨੇ ਪ੍ਰੋਗਰਾਮ ਸੋਹਣਾ ਕਰਿਆ ਭਰਾਵਾਂ ਨੇ।
ਆ ਜਸਪ੍ਰੀਤ ਵੀਰਾਂ ਨੂੰ ਉੱਥੇ ਸਟੇਜ ਤੇ ਪਿੱਛੇ ਬਿਠਾ,
ਸਤਿਗੁਰ ਛੇਵੇਂ ਪਾਤਸ਼ਾਹ ਜੀ
ਓਏ
ਆ ਜਾ ਲੈ ਕੇ ਜਾ।
ਨਾਲ ਨਾਲ ਗੁਰਬਾਣੀ ਦੇ ਸਤਿਗੁਰਾਂ ਨੇ ਗੱਲਾਂ ਤੋਰੀਆਂ ਪੀਰਾਂ ਦਰਬਾਰਾਂ ਧੁੰਮਾਂ ਸੈਂਕੜੋ ਜਾਪ ਰਜੀਆਂ ਵਿਧੀ ਜੰਗ ਦੇ ਘੋੜ ਸਵਾਰਾਂ ਦੀਆਂ ਮਣਕੇ ਮਾਲਾ ਦੇ ਗੋਲੀ ਦਾ ਰੂਪ ਬਣ ਗਏ।
ਪਿੱਛੇ ਬਹਿਨੇ ਆ ਅਰਪਣ, ਦੇਖ ਲਈਏ ਰੰਗ ਪ੍ਰੋਗਰਾਮ, ਉਧਰ ਵੀ ਦੇਖਣਾ ਤੇਰੇ ਨਾਲ ਹੀ ਦੇਖ। ਆਹ ਵਧੀਆ ਬਣਾਈ ਆ ਨਾ ਪੇਂਟਿੰਗਾਂ, ਦੇਖਦੇ ਆ। ਆਹ ਦੇਖ ਪੇਂਟਿੰਗ,
ਉਹ ਧੋਣਾ ਫੁੱਲਾਂ ਨੇ ਤੋੜੀਆਂ ਹਾਰਾਂ ਦੀਆਂ, ਮੀਰੀ ਪੀਰੀ ਦੇ ਤੇਗ ਪ੍ਰਤਾਪ ਕੇ ਨੀਹਾਂ
ਆਹ ਦੇਖੋ ਜੀ ਪੇਂਟਿੰਗਾਂ ਕਿੰਨੀਆਂ ਸੋਹਣੀਆਂ ਬਣਾਈਆਂ, ਹੱਥੀਂ ਬਣਾਈਆਂ ਹੋਈਆਂ ਨੇ ਇਹ।
ਹੂੰ,
ਠੋਕੀਆਂ ਖੂਨੀ ਦੀਵਾਰਾਂ ਦੀਆਂ।
ਸ਼ਗੁਨ ਆਰਟਿਸਟ।
ਉਹ ਚੜ੍ਹਤਲ ਵੇਖ ਕੇ ਚਿਹਰਿਆਂ ਦੀ ਰਾਵੀ
ਇੱਧਰ ਦੇਖ। ਹਾਂਜੀ, ਮੈਂ ਕਿਹਾ ਪੇਂਟਿੰਗਾਂ ਦੇਖ।
ਸਿਰਾ ਹੀ ਕਰਾਇਆ ਪਿਆ। ਸਮਾਜ
ਬਹੁਤ ਘੈਂਟ, ਓਰੀਜਨਲ ਹੀ ਲੱਗਦੀ ਆ।
ਇਹਨਾਂ ਢਾਡੀਆਂ ਜੁਗ ਪਲਟਾ ਜਾਣਾ।
ਇੱਧਰ ਦੇਖ ਗੁਰਦੁਆਰਾ ਸਾਹਿਬ।
ਸੂਰਬੀਰਾਂ ਮਰਦਾਂ ਦੀਆਂ ਵਾਰਾਂ ਪਾਉਣੀਆਂ ਗਾ ਕੇ ਤੇ ਸੁੱਕਿਆ ਜੰਮਿਆ ਖੂਨ ਗਰਮਾ।
ਨਾ, ਇੱਧਰ ਹਰਿਮੰਦਰ ਸਾਹਿਬ ਦੇਖ।
ਮਹਾਰਾਜ ਨੇ ਇਸ ਚਮਕੀ ਸਾਲ
ਇਹ ਮੈਨੂੰ ਲੱਗਦਾ ਕੱਪੜੇ ਤੇ ਆ, ਹਨਾ ਜੀ?
6.5 ਫੁੱਟ ਲੰਮੇ ਝੰਡੇ ਨੂੰ ਕਲਮੀ ਦਾ
ਘੈਂਟ ਬਹੁਤ। ਹੋਰ
ਮੈਂ ਜਾਇਆ, ਮੈਂ ਅੱਗੇ ਜਾਣਾ ਨਹੀਂ ਹੈਗਾ।
ਨਹੀਂ, ਉਹ ਆਉਂਦਾ ਚਾਚਾ।
ਆਹ ਬਲਾ ਉਰੀ ਭੇਜ ਦੋ।
ਸਮਾਣੇ 22 ਪਾਲਕੀ ਨਿਕਲਦੀਆਂ ਸਨ। ਇੱਥੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਜਲਾਦ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਜਲਾਦ ਜਲਾਲੁਦੀਨ ਸਮਾਣੇ ਵਾਲਾ ਇਸ ਧਰਤੀ ਤੇ 22 ਪਾਲਕੀਆਂ ਦੇ ਨਵਾਬ ਉਹਨਾਂ ਨੂੰ ਸੋਧ ਕੇ ਪੰਜਾਬ ਦੀ ਧਰਤੀ ਤੇ ਸਰਕਾਰੀ ਖਜ਼ਾਨਾ ਦਿੱਲੀ ਨੂੰ ਜਾਂਦਾ ਹੋਇਆ ਲੁੱਟਿਆ। ਗੁਰਬਤ ਦਾ ਸੋਧਿਆ ਸੋਨੀਪਤ ਸਮਾਣਾ ਇਹ ਸਾਰਾ
ਦਾਦ ਹੋ ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਬੰਦਾ ਸਿੰਘ ਜੀ ਨੇ ਵਕਤ ਵਿਚਾਰ ਕੇ, ਬੰਦਾ ਸਿੰਘ ਜੀ ਨੇ ਵਕਤ ਵਿਚਾਰ ਕੇ ਆਖਰੀ ਹੱਲਾ ਕਰਵਾ, ਬਚ ਜਾਏ ਨਾ ਵਜੀਦ ਖਾਂ ਯੋਧਿਆ ਮੇਰੇ ਸਬੱਬੀ ਮੈਂ।
ਦੋਨੇ ਦਲ ਆਹਮੋ ਸਾਹਮਣੇ ਜੁਟ ਗਏ। ਢਾਡੀ ਕਲਾ ਦੀ ਜਿਹੜੀ ਵੰਨਗੀ ਵਾਰ ਹੈ, ਮੈਂ ਵਾਰ ਸ਼ਬਦ ਕਹਿ ਕੇ ਉਪਰੰਤ ਫਿਰ ਦੋ ਵੰਨਗੀਆਂ ਤੁਹਾਡੇ ਕੋਲ ਕਹਾਉਣੀਆਂ ਨੇ, ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਸੋ ਸਤਿਗੁਰ ਨੇ ਕਿਰਪਾ ਕੀਤੀ, ਦੋਨੇ ਪਾਸੇ ਸੂਰਮੇ ਘਮਾਸਾਨ ਜਿਹੜਾ ਯੁੱਧ ਕਰਨ ਲੱਗ ਪਏ ਇੱਕ ਦੂਜੇ ਦੇ ਉੱਪਰ, ਅੱਗੇ ਵੱਧ ਵੱਧ ਕੇ ਆਹੂ ਲਾਹ ਰਹੇ ਨੇ ਦੁਸ਼ਮਣ ਦੇ। ਔਰ ਇੱਥੇ ਬਾਜ ਸਿੰਘ ਨੇ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਹਾ, ਬਾਬਾ ਜੀ, ਤੁਸੀਂ ਮੈਦਾਨੇ ਜੰਗ ਦੇ ਵਿੱਚ ਆਪ ਜਾ ਕੇ ਨਾਲ ਖੰਡਾ ਵਾਹੋ, ਫੇਰ ਗੱਲ ਬਣਦੀ ਹੈ। ਔਰ ਪੰਜਾਬੀ ਦਾ ਸ਼ਾਇਰ ਕਹਿੰਦਾ ਹੈ ਕਿ ਖਿੱਚੀ ਜਦੋਂ ਤੇਗ ਬਾਬਾ ਬੰਦਾ ਸਿੰਘ ਨੇ ਮਿਆਨ ਵਿੱਚੋਂ ਲਾਈ ਜਦੋਂ ਢੇਰ ਦੇ ਉੱਤੇ ਜ਼ਾਲਮਾਂ ਦੇ, ਕੱਟ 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 ਸੁੱਟ ਕੇ ਵੱਡੇ ਵੱਡੇ ਸੂਰਮੇ ਨੂੰ ਲੱਗਦੀ ਹੀ ਜਾਂਦੀ ਚੀਰ ਚੀਰ, ਫੱਟ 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 ਕਰਕੇ ਗਰਾਵੇ ਝੱਟ ਧਰਤੀ ਤੇ ਬਿਜਲੀ ਦੇ ਵਾਂਗ ਕੰਮ ਕਰਦੀ ਹੈ, ਝੱਟ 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 ਕਰਦੀ ਤੇ ਅੱਗੇ ਦੀ ਵੱਧਦੀ ਏ। ਬੈਰੀ ਕਈਆਂ ਕਿਤੇ ਚੱਲ ਪਿੱਛੇ ਹਟ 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 ਕਹਿੰਦੀ ਤੇ ਹਟਾਈ ਜਾਂਦੇ ਸੱਚ।
ਭਿੰਡਰਾਂ ਵਾਲਿਆਂ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਅਰਪਣ।
ਹੋਰੀ ਬਾਈ।
ਆ ਜਾ ਯਾਰ ਹਰਸ਼। ਹਰਸ਼, ਤੂੰ ਵੀ ਆ ਜਾ।
ਚਲੋ ਬਾਈ।
ਹੱਕਾਂ ਖਾਤਰ ਲੜਦਾ ਯੋਧਾ, ਕਹਿਣ ਕਰਦਾ ਪੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ। ਓ ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ।
ਆ ਜੋੜਿਆ ਧਨ ਬਥੇਰਾ
ਪੱਲੇ ਜਾਣਾ ਧੇਲਾ ਨਹੀਂ।
ਜੋੜਿਆ ਧਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ।
ਉੱਥੇ ਮੁਸਾਫਰ ਭੁੱਲਿਆ, ਤੇਰਾ ਹੋਣਾ ਮੇਲਾ ਨਹੀਂ।
ਉਹ ਜੋੜਿਆ ਧਨ।
ਫੋਟੋਆਂ ਕਰੀ ਚੱਲਿਓ ਨਾਲ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਰਮਨ ਸੰਧੂ ਵੀਰਾ, ਉਹ ਇਹ ਵੀ ਹਰੇਕ ਸਾਲ ਪਿੰਡ ਖੇੜੀ ਦੇ ਵਿੱਚ ਜਿਹੜਾ ਦਸਤਾਰ ਮੁਕਾਬਲਾ ਕਰਾਉਂਦਾ। ਹਰਮਨ ਸੰਧੂ ਵੀਰਾ, ਇਹ ਵੀ ਹਰੇਕ ਸਾਲ ਮੋਹਾਲੀ ਦੇ ਡੇਰਾਬੱਸੀ ਦੇ ਪਿੰਡ ਦੇ ਵਿੱਚ, ਖੇੜੀ ਦੇ ਵਿੱਚ ਹਰੇਕ। ਲਵਲੀ ਵੀਰਾ ਵੀ ਜਿਹੜਾ ਸਟੇਜ ਤੇ ਪਹੁੰਚ ਜਾਵੇ, ਸੰਤਾ ਵੀਰਾ ਵੀ। ਸੋ ਬਹੁਤ ਧੰਨਵਾਦ। ਇਹ ਬੱਚੇ ਦੇ ਜਿਹੜੇ ਮਾਤਾ ਪਿਤਾ ਨੇ, ਜੇ ਹੈਗੇ ਨੇ ਤਾਂ ਸਟੇਜ ਦੇ ਉੱਤੇ ਪਹੁੰਚ ਜਾਣ ਜੀ। ਇਸ ਬੱਚੇ ਦੇ ਜਿਹੜੇ ਮਾਤਾ ਪਿਤਾ ਨੇ, ਜੇ ਨੇੜੇ ਤੇੜੇ ਮੇਰੀ ਆਵਾਜ਼ ਸੁਣਦੇ ਨੇ ਤਾਂ ਸਟੇਜ ਦੇ ਉੱਤੇ ਜ਼ਰੂਰ ਪਹੁੰਚ ਜਾਣ ਜੀ।
ਸਾਰੇ ਵੀਰ ਆ ਜਾਓ, ਆ ਜਾਓ।
ਦਸਤਾਰਾਂ ਦਾ ਜਿਹੜਾ ਰਿਜ਼ਲਟ ਹੈ, ਬਸ ਉਹ ਵੀ ਰੈਡੀ ਹੋ ਰਿਹਾ ਜੀ। ਬਸ ਕੁਝ ਸਮਾਂ ਦਿਓ ਬੱਚਿਓ, ਬਸ ਸਿਰਫ 10 ਮਿੰਟ ਦੇ ਵਿੱਚ ਸਾਰੀ ਸਮਾਪਤੀ ਹੋ ਜਾਊਗੀ। ਸੋਰਾ
ਆਜੋ, ਆਜੋ, ਸਾਰੇ ਆਜੋ ਮੂਹਰੇ ਖੜ੍ਹ ਕੇ, ਛੋਟੇ ਨੇ।
ਖੁਸ਼ਪ੍ਰੀਤ ਕੌਰ।
ਆ ਦੇਖੋ ਜੀ, ਛੋਟੇ ਜਿਹੇ ਨੇ ਕਿੰਨੀ ਸੋਹਣੀ ਪੱਗ ਆਪੇ ਬੰਨ੍ਹੀ ਆ ਕਿ? ਅੱਛਾ, ਆਪੇ।
ਬੱਲੇ ਬੱਲੇ!
ਕਿਆ ਬਾਤ ਹੈ।
ਸਵਾਦ ਲਿਆਤਾ ਬਾਈ, ਸਵਾਦ ਲਿਆਤਾ।
ਆਪੇ ਬੰਨ੍ਹ ਲੈਂਦਾ ਹੈ।
ਨੰਦ ਲਿਆਤਾ, ਨੰਦ।
ਪਤੰਦਰਾ, ਇਹੀ ਤਾਂ ਮੈਨੂੰ ਵੀ ਨਹੀਂ ਬੰਨ੍ਹਣੀ ਆਉਂਦੀ, ਸਹੀ ਗੱਲ ਆ। ਦੇਖ ਸੰਧੂਆ, ਪਤੰਦਰ ਕਿੰਨਾ ਤਿੱਖਾ, ਆਪਾਂ ਤਾਂ ਐਡੇ ਐਡੇ ਪਟਕੇ ਨਹੀਂ ਸੀ ਬੰਨ੍ਹ ਸਕਦੇ, ਹਨਾ? ਬਾਹਲੀ ਸੋਹਣੀ ਪੱਗ ਬੰਨ੍ਹੀ ਆ ਲਵੇ।
ਬਹੁਤ ਵਧੀਆ ਬੰਨ੍ਹੀ ਆ ਪੁੱਤ, ਆਉਣ ਵਾਲੇ ਟਾਈਮ 'ਚ ਪੰਜਾਬ ਦਾ ਹੀਰੋ ਆ ਤੂੰ। ਏਦਾਂ ਹੀ ਬੰਨ੍ਹੀ ਕਰ ਪੱਗ, ਕਿ ਨਹੀਂ ਜੀ?
ਹਾਂਜੀ ਹਾਂ, ਪੱਕਾ। ਨਾਂ ਕੀ ਆ, ਦੱਸ ਦੇ।
ਰਮਨਦੀਪ ਸਿੰਘ ਵਿਰਦੀ।
ਨਾ, ਏਜ ਕਿੰਨੀ ਹੋ ਗਈ?
9।
9 ਸਾਲ, ਦੇਖ ਲਓ, 9 ਸਾਲ ਦੀ ਉਮਰ ਆ।
ਬਹੁਤ ਵਧੀਆ ਪੱਗ ਬੰਨ੍ਹੀ
ਇਹ ਉੱਚੇ ਕਿਰਦਾਰਾਂ ਵਾਲੇ ਕੱਦ ਨੇ, ਹਨਾ ਜੀ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਪ੍ਰਮਾਤਮਾ ਇਹਨੂੰ ਬਾਹਲੀ ਚੜ੍ਹਦੀ ਕਲਾ 'ਚ ਰੱਖੇ, ਹਨਾ। ਪੱਗ ਨਾਲ ਪਿਆਰ ਆ ਪੂਰਾ? ਕਿੰਨਾ ਪਿਆਰ ਆ?
ਜਿੰਨਾ ਮੰਮੀ ਡੈਡੀ ਨਾਲ।
ਹਾਏ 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 ਹਾਏ, ਸਵਾਦ ਲਿਆ।
ਹੈਂ?
ਮੰਮੀ ਡੈਡੀ ਨਾਲ, ਵਾਹ ਜੀ ਵਾਹ।
ਬਹੁਤ ਪਿਆਰ ਤੇ ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਠੀਕ ਆ?
ਜਿਉਂਦਾ ਵਸਦਾ ਜਿਉਂਦਾ ਵਸਦਾ ਰਹਿ, ਜਵਾਨੀਆਂ ਮਾਣੋ।
ਵਾਹਿਗੁਰੂ ਵਾਹਿਗੁਰੂ। ਆਪਾਂ ਸਾਰੇ ਵੀਰਾਂ ਦੀ ਫੋਟੋ ਖਿੱਚਣੀ ਆ ਇੱਕ ਪੱਗਾਂ ਵਾਲਿਆਂ, ਹਨਾ? ਚੱਲ ਆ ਚੱਲੀਏ ਸੰਧੂ, ਫੋਟੋ ਪਾਵਾਂਗੇ ਫਿਰ। ਹਾਂ, ਇੱਥੇ।